ਹਾਂਜੀ, ਹੁਣ ਤੱਕ ਦੀ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ ਰਾਜਵੀਰ ਜਵੰਦਾ ਨੂੰ ਲੈ ਕੇ, ਜਿਹੜਾ ਕਿ ਬਈ ਰਾਜਵੀਰ ਜਵੰਦਾ ਦੇ ਭੋਗ ਤੇ ਜਿਹੜਾ ਕਿ ਕੱਲ ਵੱਖੋ ਵੱਖ ਲੋਕ ਪਹੁੰਚਦੇ ਆ, ਜਿਹੜੇ ਉਹਨਾਂ ਦੇ ਫੈਨ ਆ, ਉਹਨਾਂ ਨੂੰ ਚਾਹੁਣ ਵਾਲੇ। ਤਾਂ ਜੇ ਗੱਲ ਕਰੀਏ ਸਿੰਗਰ ਵੀ ਪਹੁੰਚਦੇ ਆ, ਆਮ ਲੋਕ ਜੋ ਵੀ ਉਹਨਾਂ ਨੂੰ ਪਿਆਰ ਕਰਦੇ ਸੀ ਸਾਰੇ ਪਹੁੰਚਦੇ ਆ। ਤੇ ਪਰ ਇੱਕ ਵੀਡੀਓ ਸਾਹਮਣੇ ਆਉਂਦੀ ਆ ਜਿਹੜੇ ਕਿ ਉਹਨਾਂ ਨੂੰ ਦੋਸਤਾਂ ਨੂੰ ਲੈ ਕੇ ਕਈ ਸਵਾਲ ਖੜੇ ਹੁੰਦੇ ਵੀ ਉਹਨਾਂ ਦੇ ਜਿਹੜੇ ਨਾਲ ਦੋਸਤ ਸੀਗੇ ਉਸ ਵਕਤ ਜਦੋਂ ਰਾਜਵੀਰ ਜਵੰਦਾ ਇਹ ਮੋਟਰਸਾਈਕਲ ਲੈ ਕੇ ਨਿਕਲਦੇ ਆ, ਤਾਂ ਜੇ ਆਪਾਂ ਕਹਿ ਦਈਏ ਜਿਵੇਂ ਬਾਈ ਐਕਸੀਡੈਂਟ ਹੋਣ ਤੋਂ ਬਾਅਦ ਬਾਅਦ ਦੇ ਵਿੱਚ ਫੋਰਟਿਸ ਹਸਪਤਾਲ ਦੇ ਵਿੱਚ ਲਿਆ ਜਾਂਦਾ, ਉਦੋਂ ਵੀ ਜਿਹੜੇ ਨਾਲ ਦੇ ਇਹਦੇ ਹੈਗੇ ਸੀ ਤਾਂ ਕੈਮਰੇ ਦੇ ਸਾਹਮਣੇ ਕੋਈ ਵੀ ਨਹੀਂ ਹਜੇ ਤੱਕ ਆਇਆ। ਤੇ ਪਰ ਹੁਣ ਇੱਕ ਵੀਡੀਓ ਸਾਂਝੀ ਕਰਾਂਗੇ ਇਹਨਾਂ ਦੇ ਦੋਸਤਾਂ ਬਾਰੇ ਜੋ ਨਿਹੰਗ ਸਿੰਘ ਜਥੇਬੰਦੀਆਂ ਵੀ ਪਹੁੰਚ ਜਾਂਦੀਆਂ ਇਹਨਾਂ ਦੇ ਭੋਗ ਤੇ, ਉਹਨਾਂ ਨੇ ਕੀ ਸਵਾਲ ਚੱਕਿਆ, ਇਹਨਾਂ ਦੋਸਤਾਂ ਬਾਰੇ ਕੀ ਬੋਲਿਆ, ਫਿਰ ਆਪਾਂ ਅੱਗੇ ਗੱਲਬਾਤ ਸ਼ੇਅਰ ਕਰਦੇ ਹਾਂ। ਪਹਿਲਾਂ ਵੀਡੀਓ ਸੁਣਾ ਦਈਏ, ਫਿਰ ਕਰਦੇ ਹਾਂ ਅੱਗੇ ਗੱਲ।
Rajvir Jawanda ਦੀ ਅੱਜ ਅੰਤਿਮ ਅਰਦਾਸ ਹੈ, ਜਿੱਥੇ ਦੂਰ ਦਰਾਡੇ ਤੋਂ ਸੰਗਤ ਉਹਨਾਂ ਨੂੰ ਅੰਤਿਮ ਅਦਾਇਗੀ ਦੇਣ ਦੇ ਲਈ ਪਹੁੰਚ ਰਹੀ ਹੈ। ਤਾਂ ਉੱਥੇ ਹੀ ਸਾਡੇ ਨਾਲ ਬਾਬਾ ਜੀ ਮੌਜੂਦ ਨੇ, ਗੱਲਬਾਤ ਕਰਾਂਗੇ ਕਿਉਂਕਿ ਆਪਣੀ ਫੌਜ ਦੇ ਨਾਲ ਉਹ ਵੀ ਇੱਥੇ ਪਹੁੰਚੇ ਹੋਏ ਨੇ। ਅ, ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਬਾਬਾ ਜੀ, ਉਹ ਨੌਜਵਾਨ ਜਿਹੜਾ ਕਿ ਕੱਲ ਆਪਣੇ ਸਾਰਿਆਂ ਦੇ ਵਿੱਚ ਹੀ ਹੱਸਦਾ ਖੇਡਦਾ ਫਿਰਦਾ ਸੀ, ਜਲਵਾ ਫਰੋਸ਼ ਹੁੰਦੇ ਹੋਏ ਆਪਾਂ ਉਹਨੂੰ ਸਾਰੇ ਹੀ ਦੇਖ ਰਹੇ ਸੀ, ਪਰ ਅਚਾਨਕ ਇਹ ਭਾਣਾ ਵਰਤਦਾ ਹੈ, ਜਿਸ ਤੋਂ ਬਾਅਦ ਅੱਜ ਅੱਖ ਵੀ ਨਮ ਹੈ ਅਤੇ ਅੱਜ ਵੀ ਬੇਸ਼ੱਕ ਕਾਫੀ ਦਿਨ ਹੋ ਚੁੱਕੇ ਨੇ, ਪਰ ਯਕੀਨ ਕਰਨ ਨੂੰ ਦਿਲ ਅੱਜ ਵੀ ਕਈ ਵਾਰ ਸੋਚਦਾ ਕਿ ਝੂਠ ਹੀ ਹੋਵੇ।
ਜੀ ਕੀ ਫਤਿਹ ਜੀ, ਵਾਹਿਗੁਰੂ ਜੀ। ਦੇਖੋ ਜੀ, ਅਸੀਂ ਇਹ ਬੇਨਤੀ ਕਰਦੇ ਹਾਂ, ਰਾਜਵੀਰ ਜਵੰਦਾ ਜੀ ਇਸ ਦੁਨੀਆ ਤੇ ਨਹੀਂ ਰਹੇ, ਉਹ ਦੁਨੀਆ ਤੋਂ ਜਾ ਚੁੱਕੇ ਆ। ਪਰ ਵੇਖੋ, ਉਹ ਆਪਾਂ ਨੂੰ ਅੱਜ ਵੀ ਸੱਚ ਮੰਨਣ ਚ ਨਹੀਂ ਆਉਂਦੀ, ਰਾਜਵੀਰ ਜਵੰਦਾ ਆਪਣੇ ਚਲੇ ਗਏ ਵਿੱਚੋਂ। ਪਰ ਬੜੇ ਦੁੱਖ ਵਾਲੀ ਗੱਲ ਹੈ, ਉਹਨਾਂ ਦਾ ਐਕਸੀਡੈਂਟ ਹੋ ਜਾਣਾ, ਉਹ ਐਕਸੀਡੈਂਟ ਬਾਰੇ ਪਤਾ ਵੀ ਨਾ ਲੱਗਣਾ ਕਿਵੇਂ ਹੋਇਆ, ਕੀ ਹਿਸਾਬ ਕਿਤਾਬ ਹੈ। ਅਜੇ ਤੱਕ ਸਭ ਤੋਂ ਵੱਡੇ ਕਿਹੜੇ ਸਵਾਲ ਉੱਠ ਰਹੇ ਮੀਡੀਆ ਦੇ ਵਿੱਚ, ਉਹਦੇ ਰਾਜਵੀਰ ਜਵੰਦਾ ਕਦੋਂ ਵੀ ਜਾਂਦਾ, ਕੋਈ ਸਫ਼ਰ ਕਰਦਾ, ਆਪਣੇ ਸਿਰ ਤੇ ਕੈਮਰਾ ਰੱਖਦਾ ਏ। ਉਹਦੇ ਨਾਲ ਦੇ ਅਜੇ ਤੱਕ ਦੇ ਨਾਲ ਦੇ ਅੱਗੇ ਨਹੀਂ ਆਏ ਭਈ ਅਸੀਂ ਨਾਲ ਹਾਂ ਤੇ ਐਕਸੀਡੈਂਟ ਕਿਵੇਂ ਹੋਇਆ, ਜਾਂ ਗਾਈਆਂ ਦੇ ਵਿੱਚ ਵੱਜਣ ਨਾਲ ਹੋਇਆ, ਕਾਹਦੇ ਵਿੱਚ ਹੋਇਆ, ਅਜੇ ਤੱਕ ਕੋਈ ਕਲੀਅਰ ਨਹੀਂ ਹੋ ਸਕਿਆ। ਅਸੀਂ ਗੱਲ ਇਹੀ ਗੱਲ ਵਾਰ-ਵਾਰ ਬੇਨਤੀ ਕਰਦੇ ਹਾਂ, ਉਹ ਵੀਰ ਬਾਰੇ ਪਤਾ ਲੱਗਣਾ ਚਾਹੀਦਾ ਕਿਵੇਂ ਐਕਸੀਡੈਂਟ ਹੋਇਆ, ਕਿੱਥੇ ਹੋਇਆ, ਕਿਵੇਂ ਹੋਇਆ, ਉਹ ਵੀ ਆਪਾਂ ਨੂੰ ਕਲੀਅਰ ਹੋਣਾ ਚਾਹੀਦਾ। ਇਹੋ ਜਿਹੇ ਨੌਜਵਾਨ ਦੇ ਜਾਣ ਦੇ ਨਾਲ ਸਾਰੇ ਪਿੰਡ ਨੂੰ, ਉਹਦੇ ਪਰਿਵਾਰ ਨੂੰ, ਪੰਜਾਬ ਨੂੰ ਬਹੁਤ ਵੱਡਾ ਘਾਟਾ ਪਿਆ। ਜੋ ਧਾਰਮਿਕ ਗੀਤਾਂ ਰਾਹੀਂ ਜੋ ਸਿੱਖੀ ਦਾ ਪ੍ਰਚਾਰ ਵੀ ਕਰਦੇ, ਸਾਹਿਬਜ਼ਾਦਿਆਂ ਦੇ ਉਹਨਾਂ ਨੇ ਗੀਤ ਗਾਏ। ਅਸੀਂ ਗੱਲ ਕਹਿੰਦੇ ਇਹੋ ਜਿਹੇ ਹੀਰੇ ਵਾਰ-ਵਾਰ ਨਹੀਂ ਦੁਨੀਆ ਤੇ ਆਉਂਦੇ। ਆਪਾਂ ਨੂੰ ਗਾਂਹ ਵੀ ਕਿਹੜੇ ਕਲਾਕਾਰ ਨੇ, ਮੈਂ ਉਹਨਾਂ ਨੂੰ ਵੀ ਇਹੀ ਬੇਨਤੀ ਕਰਦਾ, ਸਾਰੇ ਆਪਾਂ ਆਪੋ ਆਪੋ ਆਪਣੇ ਪਰਿਵਾਰਾਂ ਦੀ ਅਰਦਾਸ ਬੇਨਤੀ ਕਰਾਇਆ ਕਰੋ। ਕਿੰਨੇ ਵੀ ਕਲਾਕਾਰ ਨੇ, ਕਿਹੜੇ ਧਾਰਮਿਕ ਕਲਾਕਾਰ ਨੇ, ਜਿੰਨੇ ਵੀ ਅਸੀਂ ਸਾਰੇ ਸੰਸਾਰ ਦਾ ਭਲਾ ਮੰਨਣ ਵਾਲੀ ਕੌਮ ਹੈ, ਅਸੀਂ ਗੱਲ ਕਹਿੰਦੇ ਕਿੰਨੇ ਵੀ ਕਲਾਕਾਰ ਨੇ, ਸਾਰਿਆਂ ਨੂੰ ਮਹਾਰਾਜ ਉਹਨਾਂ ਦੇ ਪਰਿਵਾਰਾਂ ਦੀਆਂ ਲੰਮੀਆਂ ਉਮਰਾਂ ਬਖਸ਼ੇ, ਮਹਾਰਾਜ ਚੜ੍ਹਦੀ ਕਲਾ ਰੱਖੇ ਉਹਨਾਂ ਦੇ। ਜਿਹੜੇ ਵੀਰ ਜੀ ਇੱਥੋਂ ਅਸ ਅੱਜ ਉਹਨਾਂ ਦੀ ਅੰਤਮ ਅਰਦਾਸ ਆ, ਸਾਰੀ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਆ ਰਹੇ ਆ ਤੇ ਅਸੀਂ ਮਿਸਲ ਸ਼ਹੀਦਾਂ ਤਰਨਾ ਦਲ ਸ੍ਰੀ ਬਾਬਾ ਬਕਾਲਾ ਸਾਹਿਬ ਸਿੰਘ ਸਾਹਿਬ ਜਥੇਦਾਰ ਮਹਾਂਪੁਰਖ ਬਾਬਾ ਜੋਗਾ ਸਿੰਘ ਜੀ, ਉਹਨਾਂ ਮਹਾਂਪੁਰਖਾਂ ਵੱਲੋਂ ਤੇ ਹਾਜ਼ਰੀ ਭਰਨ ਵਾਸਤੇ ਆਏ ਆ।
ਹਾਂਜੀ, ਹੁਣ ਜਿਹੜਾ ਕਿ ਬਈ ਉੱਥੇ ਇਹ ਨਿਹੰਗ ਸਿੰਘ ਜਥੇਬੰਦੀਆਂ ਵੀ ਪਹੁੰਚਦੀਆਂ, ਲੱਖਾਂ ਹੀ ਫੈਨ ਪਹੁੰਚਦੇ ਆ ਤੇ ਲੱਖਾਂ ਸਿੰਗਰ ਵੀ ਪਹੁੰਚਦੇ ਜਿਹੜੇ ਪੰਜਾਬੀ ਮਾਂ ਬੋਲੀ ਦੇ ਅਕਸਰ ਆਪਾਂ ਕਹਿੰਦੇ ਵੀ ਗੀਤ ਗਾਉਂਦੇ ਆ। ਤੇ ਪਰ ਲੇਕਿਨ ਹੁਣ ਵੱਡੀ ਗੱਲ ਸਾਹਮਣੇ ਨਿਕਲ ਕੇ ਇਹ ਆਉਂਦੀ ਆ ਵੀ ਜਿਹੜੇ ਦੋਸਤ ਸੀਗੇ ਉਹ ਹਾਲੇ ਤੱਕ ਉਹਨਾਂ ਨੇ ਆ ਕੇ ਸਾਹਮਣੇ ਗੱਲ ਦਾ ਖੁਲਾਸਾ ਕਿਉਂ ਨਹੀਂ ਕੀਤਾ ਵੀ ਇਹ ਐਕਸੀਡੈਂਟ ਪਸ਼ੂਆਂ ਕਾਰਨ ਹੋਇਆ, ਜਿਵੇਂ ਕਹਿੰਦੇ ਵੀ ਢੱਠੇ ਲੜ ਰਹੇ ਸੀ, ਵੀ ਇਹ ਐਕਸੀਡੈਂਟ ਜਦੋਂ ਇਹ ਨਾਲ ਸੀ, ਜਦੋਂ ਕੈਮਰਾ ਉਹ ਕਹਿੰਦੇ ਜਿਵੇਂ ਕਿ ਉਹਨਾਂ ਨੇ ਨਿਹੰਗ ਸਿੰਘਾਂ ਦਾ ਵੀ ਕਹਿਣਾ ਤੇ ਉਹ ਵੀਡੀਓ ਵੀ ਸਾਂਝੀ ਹੋਈ ਹੈ ਜਿੱਥੇ ਉਹ ਕਹਿ ਰਹੇ ਵੀ ਕੈਮਰਾ ਬੰਦ ਹੋ ਗਿਆ ਸਾਡਾ ਡਿੱਗਣ ਦੇ ਕਾਰਨ ਮੋਟਰਸਾਈਕਲ ਤੇ ਨਾਲ ਦੇ ਦਾ ਵੀ ਬੰਦ ਹੋ ਗਿਆ। ਹੁਣ ਦੋਨਾਂ ਦਾ ਇੱਕੋ ਟਾਈਮ ਤੇ ਬੰਦ ਹੋਣਾ ਤਾਂ ਬਈ ਇਹ ਤਾਂ ਕੋਈ ਆਪਾਂ ਇਹ ਕਹਿ ਸਕਦੇ ਵੀ ਗੱਲ ਕੋਈ ਨਾ ਕੋਈ ਜਿਹਦੇ ਵਿੱਚ ਸ਼ੱਕ ਨਿਕਲ ਕੇ ਆਉਂਦਾ ਵੀ ਇਹ ਕੋਈ ਘਟਨਾਵਾਂ ਦੇ ਪਿੱਛੇ ਕੋਈ ਰਾਜ ਛੁਪਿਆ ਹੋਇਆ ਵੀ ਜਿਹਦੇ ਕਾਰਨ ਇਹ Rajvir Jawanda ਨਾਲ ਇਹ ਹਾਲ ਹੋ ਜਾਂਦਾ। ਐਕਸੀਡੈਂਟ ਦੇ ਕਾਰਨ ਸੱਟਾਂ ਵੀ ਕੁਝ ਲੱਗ ਸਕਦੀਆਂ, ਜਾਨ ਬਚ ਵੀ ਸਕਦੀ ਸੀ। ਹੁਣ ਵਿੱਚ ਇੱਕ ਵੀਡੀਓ ਸਾਹਮਣੇ ਆ ਰਹੀ ਸੀ ਵੀ ਇੱਕ ਬਲੈਰੋ ਗੱਡੀ ਵੱਜਦੀ ਆ, ਉਹ ਖਬਰ ਝੂਠੀ ਸੀ। ਪਰ ਲੇਕਿਨ ਹੁਣ ਪੂਰੀ ਗੱਲ ਦਾ ਖੁਲਾਸਾ ਜਿਵੇਂ ਆਪਾਂ ਕਰੀਏ, ਜੇ ਹੁਣ ਆਪਾਂ ਚਾਰ ਜਣੇ ਆ, ਚਾਰਾਂ ਦੇ ਵਿੱਚੋਂ ਇੱਕ ਦਾ ਹੋ ਗਿਆ ਐਕਸੀਡੈਂਟ, ਤਾਂ ਨਾਲ ਦਿਆਂ ਨੂੰ ਤਾਂ ਦੂਜਿਆਂ ਨੂੰ ਤਾਂ ਪਤਾ ਹੀ ਹੈ ਨਾ ਵੀ ਕਿਵੇਂ ਐਕਸੀਡੈਂਟ ਹੋਇਆ, ਕੀ ਗੱਲਬਾਤ ਸੀ। ਮੂਹਰੇ ਆ ਕੇ ਕੈਮਰੇ ਦੇ ਜੋ ਲੋਕਾਂ ਦੇ ਵਿੱਚ ਵਿਚਾਰ ਵੀ ਰੱਖ ਸਕਦੇ ਆ ਵੀ ਇਸ ਲੋਟ ਅਸੀਂ ਜਾ ਰਹੇ ਸੀ, ਇਸ ਵਕਤ ਇਹ ਕੁਝ ਵਾਪਰਿਆ ਸਾਡੇ ਨਾਲ। ਤੇ ਪਰ ਇਹਨਾਂ ਦੇ ਦੋਸਤ ਆ ਜਿਹੜੇ ਬਈ ਉਹ ਕਿਉਂ ਨਹੀਂ ਕੈਮਰੇ ਸਾਹਮਣੇ ਆਏ? ਸਵਾਲ ਇਹ ਉੱਠਦੇ ਆ ਵੀ ਘਟਨਾਵਾਂ ਜਿਵੇਂ ਇਹ ਦਿਨ ਬ ਦਿਨ ਵਾਪਰ ਰਹੀਆਂ ਸਾਡੇ ਪੰਜਾਬ ਦੇ ਵਿੱਚ। ਚੁਣਵੇਂ ਗੱਭਰੂ, ਕੜੀ ਵਰਗੇ ਗੱਭਰੂ, ਛੇ ਫੁੱਟ ਦਾ ਨੌਜਵਾਨ ਸੀ ਇਹ, ਤੇ ਦੂਜੇ ਦਿਨ ਹੀ ਘਟਨਾ ਵਾਪਰ ਜਾਂਦੀ ਆ ਵਰਿੰਦਰ ਘੁੰਮਣ ਨਾਲ, ਬੋਡੀ ਬਿਲਡਰ ਆ ਜਿਹੜਾ ਮੁੰਡਾ, ਉਹ ਵੀ ਹੱਸਦਾ ਖੇਡਦਾ ਜਾਂਦਾ। ਉਹ ਇੱਕ ਆਪਾਂ ਕਹਿ ਦਈਏ ਜਿਵੇਂ ਬਾਂਹ ਦਿਖਾਉਣ ਜਾਂਦਾ ਵੀ ਮੇਰੀ ਬਾਂਹ ਇੱਕ ਇਹ ਆਪਾਂ ਕਹਿੰਦੇ ਵੀ ਹਲਦੀ ਜੁਲਦੀ ਹੈ ਨਾ, ਕਈ ਵਾਰੀ ਕੋਈ ਦਿੱਕਤ ਆਉਂਦੀ ਹੈਗੀ ਵੀ ਚੱਲ ਆਪਾਂ ਦਿਖਾਈ। ਉੱਥੇ ਜਦੋਂ ਪਹੁੰਚਦੇ ਆ ਹੋਸਪਿਟਲ ਦੇ ਵਿੱਚ ਹੱਸਦੇ ਖੇਡਦੇ ਜਦੋਂ ਉਹ ਮਸ਼ੀਨ ਦੇ ਵਿੱਚ ਜਿਹੜੀ ਅੰਦਰ ਲੈ ਜਾਂਦੀ ਹੈ, ਜਦੋਂ ਚੈੱਕਅਪ ਕਰਦੇ ਆਪਣਾ, ਉਦੋਂ ਬਾਅਦ ਇਹ ਕਹਿੰਦਾ ਗਿਆ ਉਹ ਵੀ ਮੈਂ ਮਸ਼ੀਨ 'ਚ ਪੂਰਾ ਨਹੀਂ ਆ ਰਿਹਾ ਅਤੇ ਮੈਨੂੰ ਇਕੱਠਾ ਜਿਹਾ ਹੋ ਕੇ ਪੈਣਾ ਪਊ। ਉਹ ਤੋਂ ਬਾਅਦ ਬਈ ਬਸ ਇਹ ਸਵਾਲ ਕਹਿੰਦੇ ਗਏ, ਬਾਅਦ ਦੇ ਵਿੱਚ ਅਟੈਕ ਆਉਂਦਾ। ਹੁਣ ਇਹ ਗਲਤੀ ਡਾਕਟਰਾਂ ਦੀ ਆ ਜਾਂ ਕੀ ਗੱਲਬਾਤ ਆ, ਇਹ ਵੀ ਨਹੀਂ ਸਾਂਝੀ ਹਜੇ ਸਾਹਮਣੇ ਨਹੀਂ ਆਈ। ਤਾਂ ਪਰ ਹੁਣ ਗੱਲ ਜਿਹੜੀ ਹੁਣ ਤੱਕ ਦੀ ਅਪਡੇਟ ਆ, Rajvir Jawanda ਦੇ ਭੋਗ 'ਤੇ ਹੁਣ ਲੱਖਾਂ ਹੀ ਫੈਨ ਪਹੁੰਚਦੇ ਆ, ਉਹਨਾਂ ਨੂੰ ਚਾਹਣ ਵਾਲੇ। ਅਕਸਰ ਪੰਜਾਬੀ ਮਾਂ ਬੋਲੀ ਜਿਵੇਂ ਆਪਣੇ ਮੰਨਿਓ ਬਈ ਉਹਨਾਂ ਦੇ ਗੀਤ ਜੋ ਵੀ ਆ ਪੰਜਾਬ ਨੇ ਬਹੁਤ ਪਸੰਦ ਕੀਤੇ ਅਤੇ ਗੀਤ ਮਾੜਾ ਵੀ ਨਹੀਂ ਸੀਗਾ ਕੋਈ। ਅਤੇ ਦੂਜੀ ਨੰਬਰ ਗੱਲ ਇਹ ਆ ਵੀ ਦਿਲ ਦਾ ਸਾਫ਼ ਬੰਦਾ ਸੀ, ਹਸਮੁਖ ਬੰਦਾ ਸੀ, ਹਰ ਕਿਸੇ ਨੂੰ ਦਿਲੋਂ ਚਾਹ ਕੇ ਮਿਲਦਾ ਸੀ।
ਗਰੂਰ ਤਾਂ ਹੈ ਹੀ ਨਹੀਂ ਸੀ, ਨਾ ਹੀ ਕੋਈ ਮਾਣ ਵੀ ਆਪਣਾ ਜਿਵੇਂ ਕਹਿ ਦਈਏ ਵੀ ਕੋਈ ਕਲਾਕਾਰ ਆ, ਜਿਵੇਂ ਫੋਟੋ ਕਰਾਉਣ ਲੱਗ ਗਏ ਫੁਕਰੇ ਹੁੰਦੇ ਆ ਕਈ ਤਾਂ, ਪਰ ਬਈ Rajvir Jawanda ਦੇ ਵਿੱਚ ਐਸਾ ਕੁਝ ਨਹੀਂ ਸੀ। ਤੇ ਪਰ ਪਤਾ ਨਹੀਂ ਰੱਬ ਨੇ ਕੀ ਉਹਨੂੰ ਚੰਗਾ ਲੱਗਦਾ, ਜਿਹੜਾ ਵੀ ਕੋਈ ਚੰਗਾ ਇਨਸਾਨ ਆ ਕਿਸੇ ਨੂੰ ਧਰਤੀ 'ਤੇ ਨਹੀਂ ਛੱਡਦਾ। ਬਾਅਦ ਦੇ ਵਿੱਚ ਤਾਂ ਇਹੀ ਆਉਂਦਾ ਵੀ ਬਾਅਦ 'ਚ ਤਾਂ ਗੱਲਾਂ ਰਹਿ ਜਾਂਦੀਆਂ, ਸਾਡੇ ਜਿਵੇਂ ਪੰਜਾਬੀ ਲੋਕ ਕਰਦੇ ਆ ਵੀ ਨਹੀਂ ਜੀ ਬਹੁਤ ਚੰਗਾ ਬੰਦਾ ਸੀ, ਪਰ ਲੇਕਿਨ ਚੰਗੇ ਬੰਦਿਆਂ ਦੀ ਲੋੜ ਜਿਵੇਂ ਆਪਾਂ ਕਹਿ ਦਈਏ ਬਈ ਰੱਬ ਨੂੰ ਵੀ ਹੈਗੀ ਹੈ, ਜਿਹਦੇ ਵਿੱਚ ਹੁਣ ਆਪਾਂ ਇਹ ਕਹਿ ਸਕਦੇ ਹਾਂ ਵੀ ਪਰ ਇੱਕ ਪਰਿਵਾਰ ਵੱਲ ਜੇ ਦੇਖੀਏ ਤਾਂ ਬਈ ਬਹੁਤ ਜ਼ਿਆਦਾ ਮੁਸ਼ਕਲ ਦੀ ਘੜੀ ਦੇ ਵਿੱਚ ਆ ਇਸ ਵਕਤ। ਉਹਨਾਂ ਦੀਆਂ ਆਂਦਰਾਂ ਕੀ ਕਹਿੰਦੀਆਂ ਦਿਲੋਂ ਦੇ ਵਿੱਚ ਜਿਹੜਾ ਉਹਨਾਂ ਨੂੰ ਪਤਾ ਗਾ। ਤਾਂ ਇਹ ਜਿਹੜੇ ਆਪਣੇ ਲੋਕ ਜਿਹੜੇ ਹੁਣ ਆਪਾਂ ਕਹਿ ਦਈਏ ਵੀ ਜਿਹੜੇ ਉਹਨਾਂ ਦੇ ਨਾਲ ਖੜ੍ਹੇ ਆ, ਉਹਨਾਂ ਨੂੰ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਜੋ ਵੀ ਉਹਨਾਂ ਦੇ ਨਾਲ ਸੀ ਵੀ ਸਾਹਮਣੇ ਆ ਕੇ ਗੱਲ ਦਾ ਖੁਲਾਸਾ ਕਰੋ ਕੀ ਗੱਲਬਾਤ ਹੋਈ ਆ, ਕਿਉਂਕਿ ਹੁਣ ਵਾਪਸ ਤਾਂ ਨਹੀਂ ਆਉਣਾ, ਪਰ ਤੁਸੀਂ ਇਹ ਤਾਂ ਦੱਸ ਦਿਓ ਨਾ ਵੀ ਘਟਨਾ ਵਾ ਜਿਹੜੀ ਇਹ ਘਟਨਾ ਵਾਪਰਦੀ ਆ ਇਹ ਕਿਸ ਕਾਰਨ ਹੋਈ ਆ। ਇਹ ਸ਼ਰਮ ਵਾਲੀ ਕੀ ਗੱਲ ਆ, ਜੇ ਨਾਲ ਹੈਗੇ ਆ ਤਾਂ ਆ ਕੇ ਖੜ੍ਹ ਜਾਓ, ਜਾਂ ਫਿਰ ਕੋਈ ਗੱਲ ਦੇ ਵਿੱਚ ਰਾਜ ਹੋਊਗਾ ਵੀ ਜਿਹੜਾ ਸਾਹਮਣੇ ਨਹੀਂ ਆ ਰਹੇ। ਚਲੋ ਜੀ, ਹੁਣ ਤੱਕ ਦੀ ਅਪਡੇਟ ਸੀ ਜਿਹੜੀ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।